ਕਿ ਹਿੰਦੂ ਜੱਟ ਨਹੀਂ ਕਿਸੇ ਤੋਂ ਘੱਟ, ਅਮਿਤ ਅਰੋੜਾ ਬਹੁਤ ਜਲਦ ਲੋਕ ਸਭਾ ਨੂੰ ਚੁਣਾਵ 'ਚ ਲੜੇਗਾ।
ਜੀ ਜੀ
ਮਤਲਬ ਜਿੱਥੋਂ ਵੀ ਮੈਨੂੰ ਲੜਨਗੇ ਕਹਿਣਗੇ ਮੇਰੀ ਪੰਜਾਬ ਦੀ ਜਨਤਾ ਜਿਹੜਾ ਮੈਨੂੰ ਪਿਆਰ ਕਰਦੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵਾਂ ਕਿ ਤੁਸੀਂ ਕਮੈਂਟ ਰਾਹੀਂ ਦੱਸਣਾ ਕਿ ਅਮਿਤ ਅਰੋੜਾ ਕਿਹੜੀ ਸੀਟ ਤੋਂ ਪੰਜਾਬ ਦੀ ਇਲੈਕਸ਼ਨ 'ਚ ਖੜਾ ਹੋਵੇ।
ਜੀ
ਮੈਂ ਨੇਤਾ ਨਹੀਂ ਆ, ਮੈਂ ਬੇਟਾ ਵਾਂ, ਬੇਟਾ।
ਜੀ ਜੀ
ਠੀਕ ਹੈ ਜੀ, ਮੈਂ ਨੇਤਾ ਨਹੀਂ ਕਹਿਣਾ ਆਪਣੇ ਆਪ ਨੂੰ ਕਦੀ ਵੀ, ਮੈਂ ਤੇ ਹੱਥ ਜੋੜ ਕੇ ਕਹਿਣਾ, ਸਿਰ ਝੁਕਾ ਕੇ ਕਹਿਣਾ ਕਿ ਮੈਂ ਬੇਟਾ ਵਾਂ।
ਜੀ
ਔਰ ਜਿਹੜੇ ਜਿਹੜੇ ਮੰਤਰੀ ਨੇ, ਜਿਹੜੇ ਜਿਹੜੇ ਲੋਕ ਸਭਾ ਲੋਕ ਆਪਣਾ ਮੈਂਬਰ ਆਫ ਪਾਰਲੀਮੈਂਟ ਰਹੇ ਆ, ਮੈਂ ਉਹਨਾਂ ਦੇ ਪੋਥੜੇ ਖੋਲ੍ਹਣੇ ਆ ਕਿ ਤੁਸੀਂ ਕਿਹੜੇ ਕੰਮ ਕੀਤੇ, ਇੰਨਾ ਫੰਡ ਆਇਆ, ਇੰਨਾ ਪੈਸਾ ਆਇਆ ਸਰਕਾਰ ਦਾ।
ਜੀ
ਮੈਂ ਸੋਚਿਆ ਕਿ ਮੇਰੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਵੈ।
ਜੀ
ਤੁਸੀਂ ਦੇਖਿਆ ਕਿ ਮੇਰੇ ਕਿਸਾਨ ਭਰਾਵਾਂ ਨਾਲ ਕਿੱਦਾਂ ਵਿਤਕਰਾ ਹੋਇਆ।
ਜੀ
ਠੀਕ ਹੈ ਜੀ, ਹੁਣ ਕਿਸਾਨ ਭਰਾਵਾਂ ਦਾ ਹੱਕ ਦਿਵਾਉਣ ਲਈ ਮੇਰੀ ਆਵਾਜ਼ ਜਿਹੜੀ, ਮੈਂ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਤੁਸੀਂ ਇਸ ਅਮਿਤ ਅਰੋੜਾ ਤੇ ਵਿਸ਼ਵਾਸ ਰੱਖਣਾ ਵੈ, ਤੁਹਾਡੀ ਆਵਾਜ਼ ਲੋਕ ਸਭਾ ਦੇ ਵਿੱਚ ਜਿਹੜੀ ਆਵਾਜ਼ ਗੂੰਜੇਗੀ।
ਜੀ ਜੀ ਜੀ। ਜੇ ਗੱਲ ਕੀਤੀ ਜਾਵੇ, ਅੱਜ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋ ਗਏ ਹੋ। ਬੀਤੇ ਦਿਨ ਤੁਹਾਡੀਆਂ ਵੀਡੀਓ ਕਈ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋਈ ਹੈਗੀ ਆ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਕਿਸਾਨ ਜਿਹੜੇ ਉੱਥੇ ਬੈਠੇ ਹੋਏ ਆ ਧਰਨਿਆਂ ਦੇ ਉੱਤੇ ਬੇਵਕੂਫ ਹੈਗੇ ਆ। ਨਮਸਕਾਰ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Aab Tak ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿਣ ਵਾਲੇ ਅਮਿਤ ਅਰੋੜਾ ਜੀ ਅੱਜ ਹਮੇਸ਼ਾ ਹੀ ਨਜ਼ਰ ਆਉਂਦੇ ਸੀ, ਕਦੇ ਗਾਣੇ ਗਾਉਂਦੇ ਹੁੰਦੇ ਸੀ, ਕਦੇ ਮਾਡਲਿੰਗ ਕਰਦੇ ਹੁੰਦੇ ਸੀ, ਕਦੇ ਆਪਣੇ ਆਪ ਨੂੰ ਲਾਇਨ ਕਹਿੰਦੇ ਸੀਗੇ, ਲੇਕਿਨ ਅੱਜ ਉਹਨਾਂ ਨੂੰ ਇੱਕ ਅਜੀਬੋ ਗਰੀਬ ਜਿਹਾ ਸੱਪ ਲੜਿਆ। ਸੋ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਤੇ ਅਮਿਤ ਅਰੋੜਾ ਜੀ ਕੋਲ, ਜਿਨ੍ਹਾਂ ਨੇ ਚੋਣ ਲੜਨ ਦੀ ਜਿਹੜਾ ਇੱਕ ਫੈਸਲਾ ਲਿਆ। ਸੋ ਕਿਉਂ ਚੋਣ ਉਹਨਾਂ ਨੇ ਲੜਨੇ ਹੈ, ਕੀ ਉਹਨਾਂ ਨੂੰ ਇਹੋ ਜਿਹੀ ਮਜਬੂਰੀ ਪਈ ਜਾਂ ਕਿਹੜੀ ਉਹਨਾਂ ਨੇ ਇਹੋ ਜਿਹੇ ਕੰਮ ਦੇਖੇ ਸਰਕਾਰ ਦੇ ਕਿ ਜਿਹੜੀਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਹੈਗੀਆਂ ਜਾਂ ਪਹਿਲੇ ਜਿਹੜੇ ਨੁਮਾਇੰਦੇ ਹੈਗੇ ਉਹ ਕੰਮ ਨਹੀਂ ਕਰ ਸਕੇ, ਸੋ ਅਮਿਤ ਅਰੋੜਾ ਜੀ ਉਹ ਕੰਮ ਕਰਨਗੇ। ਸੋ ਗੱਲਬਾਤ ਕਰਨ ਪਹੁੰਚੇ ਹਾਂ ਅੱਜ ਅਸੀਂ ਅਮਿਤ ਅਰੋੜਾ ਜੀ ਕੋਲ। ਸਰ, ਸਵਾਗਤ ਹੈ ਜੀ ਤੁਹਾਡਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ। ਸਾਰਿਆਂ ਨਾਲੋਂ ਪਹਿਲਾਂ ਤੇ ਪੱਤਰਕਾਰ ਸਾਹਿਬ, ਮੈਂ ਇਹ ਦੱਸਣਾ ਚਾਹੂੰਗਾ ਕਿ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ, ਕਿਉਂਕਿ ਇੱਕ ਚਿਹਰਾ ਇਹੋ ਜਿਹਾ ਵੀ ਹੋਣਾ ਚਾਹੀਦਾ ਵਾ ਜਿਹੜਾ ਪੰਜਾਬ ਦੇ ਹੱਕ ਉਹਨਾਂ ਨੂੰ ਦਵਾ ਸਕੇ।
ਜੀ ਜੀ
ਤੁਸੀਂ ਦੇਖਿਆ ਪੰਜਾਬ ਨਾਲ ਹਮੇਸ਼ਾ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਹਮੇਸ਼ਾ ਵਿਤਕਰਾ ਹੀ ਕੀਤਾ ਪੰਜਾਬ ਨਾਲ।
ਜੀ
ਤੁਸੀਂ ਮੈਂ ਸਿੱਧੀ ਜਿਹੀ ਗੱਲ ਬੋਲੂੰਗਾ ਕਿ ਪੰਜਾਬ ਨੂੰ ਹਰ ਪਾਸੇ ਇਹਨਾਂ ਨੇ ਪਿੱਛੇ ਹੀ ਛੱਡਿਆ, ਪੰਜਾਬ ਨਾਲ ਵਿਤਕਰਾ, ਪੰਜਾਬ ਨੂੰ ਬਣਦਾ ਹੱਕ ਨਹੀਂ ਦਿੱਤਾ।
ਜੀ
ਇਸ ਲਈ ਮੈਂ ਪੰਜਾਬ ਦੀ ਜਨਤਾ ਦੇ ਜਿਹੜੇ ਨੁਮਾਇੰਦੇ ਸੀ, ਕੁਛ ਪੰਜਾਬ ਦੀ ਜਨਤਾ ਦੇ ਮੇਰੇ ਮਿੱਤਰ ਦੋਸਤ ਯਾਰ ਮੇਰੇ ਮੈਨੂੰ ਇੱਕ ਚੀਜ਼ ਕਹਿ ਰਹੇ ਸੀਗੇ ਕਿ ਪ੍ਰਧਾਨ ਜੀ ਹੁਣ ਤੁਹਾਡੀ ਲੋੜ ਹੈ ਲੋਕ ਸਭਾ ਦੇ ਵਿੱਚ, ਔਰ ਮੈਂ ਬਹੁਤ ਹੀ ਜਲਦ ਮਨ ਬਣਾ ਲਿਆ ਕਿ ਮੈਂ ਨਹੀਂ, ਇਸ ਵਾਰ ਸ਼ੇਰ ਲੋਕ ਸਭਾ ਦੇ ਵਿੱਚ ਜਾ ਕੇ ਗਰਜੇਗਾ ਔਰ ਪੰਜਾਬ ਦੇ ਹੱਕ ਮੰਗੇਗਾ ਕਿ ਮੇਰੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਵੈ।
ਜੀ ਜੀ
ਮੈਂ ਤੁਹਾਨੂੰ ਲੁਧਿਆਣਾ ਦੀ ਗੱਲ ਕਰਦਾ ਵਾਂ, ਲੁਧਿਆਣਾ ਦੀ ਸੀਟ ਤੇ ਦੇਖੋ ਸਾਡੇ ਐਮ ਪੀ ਸਾਹਿਬ ਰਵਨੀਤ ਸਿੰਘ ਬਿੱਟੂ ਜੀ, ਦੇਖੋ ਮਹੀਨਾ ਪਹਿਲਾਂ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਜਦੋਂ ਇਲੈਕਸ਼ਨ ਆਉਂਦੇ ਆ।
ਜੀ ਜੀ
ਉਸ ਤੋਂ ਪਹਿਲਾਂ ਤੁਸੀਂ ਜਨਤਾ ਦੇ ਕਿੰਨੇ ਹੀ ਮੈਨੂੰ ਫੋਨ ਤੇ ਫੋਨ ਕਹੀ ਹੈ ਕਿ ਭਾਜੀ ਇਹਨਾਂ ਨੇ ਕਦੀ ਫੋਨ ਨਹੀਂ ਚੱਕਿਆ।
ਜੀ
ਤੁਸੀਂ ਸਾਨੂੰ ਦੇਖਿਆ ਹੋਊਗਾ, ਬੇਸ਼ੱਕ ਮੈਂ ਸ਼ਿਵ ਸੈਨਾ ਦੇ ਵਿੱਚ ਆ, ਅੱਧੀ ਰਾਤ ਵੀ ਕਿਸੇ ਦਾ ਫੋਨ ਆਉਂਦਾ ਵੈ, ਤੁਸੀਂ ਵੀ ਤੇ ਮੈਨੂੰ ਅਜਮਾਇਆ ਹੋਊਗਾ, ਰਾਤੀ ਫੋਨ ਕੀਤੇ ਹੋਣਗੇ, ਚਾਹੇ ਬਾਰਾਂ, ਇੱਕ, ਦੋ, ਮੇਰਾ ਫੋਨ ਪਹਿਲੀ ਬੈਲ ਤੇ ਚੱਕਿਆ ਜਾਂਦਾ ਹੋਊਗਾ।
ਜੀ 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 ਜੀ
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਹਰ ਵਕਤ ਆਪਣੇ ਸਮਾਜ ਦੇ ਵਿੱਚ, ਹਿੰਦੂ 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 ਸਮਾਜ ਦੇ ਵਿੱਚ, ਚਾਹੇ ਹੋਰ ਵੀ ਮੇਰੇ ਜਿੰਨੇ ਭਾਈਚਾਰੇ ਆ, ਮੈਂ ਉਹਨਾਂ ਦੇ ਨਾਲ ਨਾਲ ਵਿਚਰਦਾ ਵਾਂ, ਕਿਉਂਕਿ ਮੈਨੂੰ ਪਤਾ ਵਾ ਕਿ ਮੇਰਾ ਪੰਜਾਬ ਕਿੱਦਾਂ ਖੁਸ਼ਹਾਲ ਰਹੂਗਾ, ਮੇਰਾ ਪੰਜਾਬ ਕਿੱਦਾਂ।
ਜੀ
ਅੱਜ ਲੋੜ ਹੈ ਕਿ ਪੰਜਾਬ ਦਾ ਕੋਈ ਸਹੀ ਇੱਕ ਨੁਮਾਇੰਦਾ, ਸਹੀ ਬੰਦਾ, ਇੱਕ ਪੰਜਾਬ ਦਾ ਨੁਮਾਇੰਦਾ ਜਿਹੜਾ ਲੋਕ ਸਭਾ ਦੇ ਵਿੱਚ ਗਰਜੇ ਕਿ ਮੇਰੇ ਪੰਜਾਬ ਦਾ ਹੱਕ ਮੈਨੂੰ ਦਿਓ, ਮੇਰੇ ਪੰਜਾਬ ਦਾ ਹੱਕ ਮੇਰੇ ਪੰਜਾਬ ਨੂੰ ਦਿਓ, ਕਿਉਂ ਵਿਤਕਰਾ ਕਰਦੇ ਹੋ?
ਜੀ
ਉਹੀ ਚੀਜ਼ ਕਰਕੇ ਮੈਂ ਮਨ ਬਣਾਇਆ ਕਿ ਮੈਨੂੰ ਹੁਣ ਲੋਕ ਸਭਾ ਚੋਣ ਲੜਨੇ ਪੈਣੇ ਹੈ, ਤਾਂ ਕਿ ਜਿਹੜੀਆਂ ਸਰਕਾਰਾਂ ਬੈਠੀਆਂ ਵੱਡੇ ਵੱਡੇ ਵਾਅਦੇ ਕਰਦੀਆਂ, ਇਹਨਾਂ ਦੇ ਵਾਅਦੇ ਜਿਹੜੇ ਦਾਅਵੇ ਹਮੇਸ਼ਾ ਝੂਠ ਨਿਕਲਦੇ ਆ।
ਜੀ
ਹਰ ਪੰਜ ਸਾਲ ਬਾਅਦ ਨਵਾਂ ਨਵਾਂ ਕੋਈ ਨਾ ਕੋਈ ਇਹਨਾਂ ਨੇ ਡਰਾਮਾ ਕਰ ਦੇਣਾ ਹੁੰਦਾ ਜਨਤਾ ਦੇ ਵਿੱਚ ਆ ਕੇ।
ਜੀ।
ਇਹਨਾਂ ਦੇ ਡਰਾਮਿਆਂ ਦਾ ਪਰਦਾਫਾਸ਼ ਕਰਨ ਲਈ ਅਮਿਤ ਅਰੋੜਾ ਅੱਜ ਲੋਕ ਸਭਾ ਚੋਣ ਲੜਨ ਲੱਗਾ।
ਕਿਤੇ ਤੁਹਾਡੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਤਾਂ ਨਹੀਂ ਆ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਕਲਾਕਾਰ ਹੋ, ਕਲਾਕਾਰ ਦੇ ਰੂਪ ਦੇ ਨਾਲ ਤੁਹਾਨੂੰ ਲੋਕੀ ਦੇਖਦੇ ਹੋ, ਕਿਉਂਕਿ ਇੱਕ ਤੁਸੀਂ ਮਾਡਲਿੰਗ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਨਜ਼ਰ ਆਏ ਹੋ। ਮਾਨ ਸਾਹਿਬ ਹੈ ਜਿਹੜੇ, ਉਹ ਵੀ ਇੱਕ ਕਲਾਕਾਰ ਹੈ, ਅੱਜ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਹੈਗੇ। ਕਿਸੇ ਤੁਹਾਡੇ ਦਿਮਾਗ ਦੇ ਵਿੱਚ ਇਹੀ ਚੀਜ਼ ਤਾਂ ਨਹੀਂ, ਅਗਰ ਉਹ ਇੱਕ ਕਲਾਕਾਰ ਮੁੱਖ ਮੰਤਰੀ ਬਣ ਸਕਦੇ ਤੇ ਮੈਂ ਕਿਉਂ ਨਾ ਅੱਗੇ ਆਵਾਂ?
ਇੱਕ ਚੀਜ਼ ਮੈਂ ਦੱਸਾਂ ਜੀ, ਮਾਨ ਸਾਹਿਬ ਦੀ ਤੁਸੀਂ ਗੱਲ ਕੀਤੀ, ਮਾਨ ਸਾਹਿਬ ਨੂੰ ਮੈਂ ਬਹੁਤ ਵਧੀਆ ਸੀ ਐਮ ਗਿਣਦਾ ਵਾਂ, ਨੋ ਡਾਊਟ ਹੈ, ਕਿਉਂਕਿ ਪੰਜਾਬ ਦਾ ਜਿਹੜਾ ਬੰਦਾ ਵਧੀਆ ਪੰਜਾਬ ਬਾਰੇ ਸੋਚੇਗਾ, ਪੰਜਾਬ ਲਈ ਵਧੀਆ ਕੰਮ ਕਰੇਗਾ।
ਜੀ। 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 ਜੀ
ਤੁਸੀਂ ਪਿੱਛੇ ਦੇਖਿਆ ਕਿ ਮੈਂ ਕਈ ਚੈਨਲ ਤੁਸੀਂ ਸੁਣੇ ਵੀ ਹੋਊਗਾ ਕਿ ਮੈਂ ਉਹਨਾਂ ਨੂੰ ਡਾਇਮੰਡ ਸੀ ਐਮ ਕਹਿੰਦਾ ਵਾਂ, ਕਿਉਂਕਿ ਚਲੋ ਪੰਜਾਬ 'ਚ ਬਦਲਾਅ ਦੀ ਜ਼ਰੂਰਤ ਵੀ ਸੀਗੀ ਕਿ ਇੱਕ ਡਾਇਮੰਡ ਸੀ ਐਮ ਮਿਲਿਆ ਵਾ।
ਜੀ ਜੀ। ਜੀ।
ਪਰ ਮੈਂ ਇੱਕ ਚੀਜ਼ ਕਹਿੰਦਾ ਵਾਂ ਕਿ ਮਾਨ ਸਾਹਿਬ ਤੇ ਜੇ ਮੈਂ ਅਮਿਤ ਅਰੋੜਾ ਇਕੱਠੇ ਰਲ ਕੇ ਲੋਕ ਸਭਾ ਚੁਣਾਵ ਦੇ ਵਿੱਚ ਜੇ ਇਕੱਠੇ ਰਲ ਕੇ ਜੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਚੱਕਦੇ ਹਾਂ, ਤੁਸੀਂ ਮੈਨੂੰ ਕਿਹਾ ਕਿ ਤੁਸੀਂ ਇੱਕ ਮਾਡਲ ਹੋ, ਪ੍ਰੋ ਹੋ।
ਜੀ ਜੀ ਜੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਇੱਕ ਸ਼ਿਵ ਸੈਨਿਕ ਵੀ ਹਾਂ, ਮੈਨੂੰ ਜਨਤਾ ਵੀ ਬਹੁਤ ਪਿਆਰ ਕਰਦੀ ਆ, ਆਲ ਵਰਲਡ ਪਿਆਰ ਕਰਦਾ ਮੈਨੂੰ, ਠੀਕ ਹੈ ਜੀ।
ਜੀ। ਜੀ ਜੀ।
ਉਹਨਾਂ ਚੱਕਰ 'ਚ ਮੈਂ ਸੋਚਿਆ ਕਿ ਮੇਰੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਵਾ।
ਜੀ।
ਤੁਸੀਂ ਦੇਖਿਆ ਕਿ ਮੇਰੇ ਕਿਸਾਨ ਭਰਾਵਾਂ ਨਾਲ ਕਿੱਦਾਂ ਵਿਤਕਰਾ ਹੋਇਆ, ਠੀਕ ਹੈ ਜੀ।
ਜੀ।
ਹੁਣ ਕਿਸਾਨ ਭਰਾਵਾਂ ਦਾ ਹੱਕ ਦਿਵਾਉਣ ਲਈ ਮੇਰੀ ਆਵਾਜ਼ ਜਿਹੜੀ ਮੈਂ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਤੁਸੀਂ ਇਸ ਅਮਿਤ ਅਰੋੜਾ 'ਤੇ ਵਿਸ਼ਵਾਸ ਰੱਖਣਾ ਵੈ, ਤੁਹਾਡੀ ਆਵਾਜ਼ ਲੋਕ ਸਭਾ ਦੇ ਵਿੱਚ ਜਿਹੜੀ ਆਵਾਜ਼ ਗੂੰਜੇਗੀ, ਇਹ ਅਮਿਤ ਅਰੋੜਾ ਤੁਹਾਡੇ ਹੱਕ ਦੀ ਆਵਾਜ਼ ਗੂੰਜੇਗਾ, ਕਿਉਂਕਿ ਹੱਕ ਦੀ ਤਾਂ ਕਰੇਗਾ, ਕਿਉਂਕਿ ਜਦੋਂ ਵੀ ਦੇਖੋ ਮੇਰੇ ਕਿਸਾਨ ਭਰਾਵਾਂ ਨਾਲ ਧੱਕਾ ਹੀ ਹੋਇਆ ਵੈ, ਔਰ ਉਹ ਧੱਕਾ ਮੈਂ ਹੁਣ ਹੋਣ ਨਹੀਂ ਦੇਣਾ।
ਜੀ ਜੀ। ਜੀ ਜੀ। ਜੇ ਗੱਲ ਕੀਤੀ ਜਾਵੇ, ਅੱਜ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋ ਗਏ ਹੋ। ਬੀਤੇ ਦਿਨ ਤੁਹਾਡੀਆਂ ਵੀਡੀਓ ਕਈ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋਈ ਹੈਗੀ ਆ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਕਿਸਾਨ ਜਿਹੜੇ ਉੱਥੇ ਬੈਠੇ ਹੋਏ ਆ ਧਰਨਿਆਂ ਦੇ ਉੱਤੇ ਬੇਵਕੂਫ ਹੈਗੇ ਆ। ਹਾਲਾਂਕਿ ਤੁਸੀਂ ਤੁਹਾਡੀਆਂ ਇੰਨੀਆਂ ਗੱਲਾਂ ਅਸੀਂ ਸੁਣੀਆਂ ਹੈਗੀਆਂ ਕਿ ਤੁਸੀਂ ਕਹਿੰਦੇ ਹੋ ਕਿ ਜਿਹੜਾ ਕਾਰੋਬਾਰ ਦੇ ਵਿੱਚ ਨੁਕਸਾਨ ਹੋ ਰਿਹਾ ਹੈਗਾ, ਕਿਉਂਕਿ ਉਹਨਾਂ ਨੇ ਟ੍ਰੇਨਾਂ ਬੰਦ ਕਰ ਦਿੱਤੀਆਂ ਜਾਂ ਰਸਤੇ ਬੰਦ ਕਰ ਦਿੱਤੇ ਸੀਗੇ, ਉਹਦੇ ਬਾਵਜੂਦ ਤੁਸੀਂ ਬੋਲੇ ਹੋ ਤੇ ਅੱਜ ਤੁਸੀਂ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਖੜੇ ਹੋ ਗਏ ਹੋ?
ਐਕਚੁਅਲੀ ਮੈਂ ਤੁਹਾਨੂੰ ਦੱਸਦਾ ਪਿਆ ਵਾਂ ਕੀ ਚੱਕਰ ਪਿਆ, ਇਹ ਵੀ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ।
ਜੀ ਜੀ ਜੀ
ਚੱਕਰ ਇਹ ਪਿਆ ਵੈ ਕਿ ਜਿਹੜਾ ਕੱਲ ਟੇਬਲ ਟੋਕ ਮੀਟਿੰਗ ਤੇ ਮਸਲਾ ਹੱਲ ਹੋਣਾ ਵੈ, ਆਪਾਂ ਟੇਬਲ ਟੋਕ ਤੇ ਕਰੀਏ।
ਜੀ।
ਆਮ ਜਨਤਾ ਨੂੰ ਪਰੇਸ਼ਾਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਨੁਮਾਇੰਦੇ ਜਿਹੜੇ ਹੈਗੇ ਨੇ, ਚਾਹੇ ਉਹ ਮੰਤਰੀ ਸਾਹਿਬ ਆਉਂਦੇ ਸੀਗੇ, ਕੁਛ ਵੀ ਆਉਂਦੇ ਸੀ, ਇਹਨਾਂ ਨੂੰ ਲਾਉਂਦੇ ਸੀ ਲਾਰਾ ਲੱਪਾ ਕਿਸਾਨ ਭਰਾਵਾਂ ਨੂੰ। ਲਾਰਾ ਲੱਪਾ ਲਾ ਕੇ ਇਹਨਾਂ ਨੂੰ ਦੋ ਤਿੰਨ ਵਾਰੀ ਮੀਟਿੰਗ ਕੀਤੀ, ਤਿੰਨ ਚਾਰ ਵਾਰੀ ਬੈਠੇ ਟੇਬਲ ਤੇ ਮੀਟਿੰਗ ਕੀਤੀ, ਕੋਈ ਮਸਲਾ ਹੱਲ ਨਹੀਂ ਹੁੰਦਾ ਸੀ। ਜੇ ਮੇਰੇ ਵਰਗਾ ਮੰਤਰੀ ਜਾਂ ਮੇਰੇ ਵਰਗਾ ਨੁਮਾਇੰਦਾ ਲੋਕ ਸਭਾ 'ਚ ਜਾਊਗਾ, ਇਹਨਾਂ ਦੀ ਹੱਕ ਦੀ ਗੱਲ ਕਰੂਗਾ, ਤੇ ਕਿਸਾਨ ਭਰਾਵਾਂ ਨੂੰ ਇਹ ਤੇ ਹੋਊਗਾ ਕਿ ਸਾਡੇ ਪੰਜਾਬ ਦੀ ਜਿੰਦ ਜਾਨ ਅਮਿਤ ਅਰੋੜਾ, ਲਾਇਨ ਬੱਬਰ ਸ਼ੇਰ ਹਿੰਦੂ ਜੱਟ। ਮਤਲਬ ਤੁਸੀਂ ਮੇਰਾ ਲੋਗੋ ਵੀ ਦੇਖੋਗੇ ਨਾ ਲੋਕ ਸਭਾ ਇਲੈਕਸ਼ਨ ਦੇ ਵਿੱਚ, ਮੇਰਾ ਇੱਕ ਲਿਟਰੇਚਰ ਬਣਾਇਆ ਹੋਇਆ ਵਾ ਕਿ ਹਿੰਦੂ ਜੱਟ ਨਹੀਂ ਕਿਸੇ ਤੋਂ ਘੱਟ, ਅਮਿਤ ਅਰੋੜਾ ਬਹੁਤ ਜਲਦ ਲੋਕ ਸਭਾ ਨੂੰ ਚੁਣਾਵ 'ਚ ਲੜੇਗਾ। ਮਤਲਬ ਮੈਂ ਇਸ ਹੱਕਾਂ ਦੇ ਲਈ ਹਿੰਦੂ ਜੱਟ ਆਪਣਾ ਸਲੋਗਨ ਬਣਾਇਆ ਹੋਇਆ, ਠੀਕ ਹੈ ਜੀ। ਉਹਨਾਂ ਦੇ ਕਿਸਾਨ ਭਰਾਵਾਂ ਦੇ ਹੱਕਾਂ ਲਈ ਜੇ ਉਹ ਮੇਰੇ ਤੱਕ ਆਵਾਜ਼ ਰੱਖਣਗੇ, ਮੈਨੂੰ ਕਹਿਣਗੇ, ਮੈਂ ਉਹਨਾਂ ਦਾ ਨੁਮਾਇੰਦਾ ਹੋਊਂਗਾ। ਜੇ ਮੈਂ ਲੁਧਿਆਣਿਓਂ ਸੀਟ ਜਿੱਥੇ ਵੀ ਮੈਨੂੰ ਕਹਿਣਗੇ, ਪੰਜਾਬ ਦੇ ਵਿੱਚ ਜਿੱਥੋਂ ਵੀ ਮੈਨੂੰ ਲੜਨਗੇ ਕਹਿਣਗੇ, ਪਰ ਮੇਰੀ ਪੰਜਾਬ ਦੀ ਜਨਤਾ ਜਿਹੜਾ ਮੈਨੂੰ ਪਿਆਰ ਕਰਦੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵਾਂ ਕਿ ਤੁਸੀਂ ਕਮੈਂਟ ਰਾਹੀਂ ਦੱਸਣਾ ਕਿ ਅਮਿਤ ਅਰੋੜਾ ਕਿਹੜੀ ਸੀਟ ਤੋਂ ਪੰਜਾਬ ਦੀ ਇਲੈਕਸ਼ਨ 'ਚ ਖੜਾ ਹੋਵੇ, ਚਾਹੇ ਜਿਹੜੀ ਸੀਟ ਤੋਂ ਵੀ ਖੜਾ ਹੋਵੇਗਾ ਅਮਿਤ ਅਰੋੜਾ, ਪਰ ਸੇਵਾ ਪੂਰੇ ਪੰਜਾਬ ਦੀ ਕਰੇਗਾ, ਕਿਉਂਕਿ ਮੇਰਾ ਹੱਸਦਾ ਵਸਦਾ ਰਵੇ ਪੰਜਾਬ। ਮੇਰਾ ਪੰਜਾਬ, ਮੈਂ ਆਪਣੇ ਪੰਜਾਬ ਨਾਲ ਬਹੁਤ ਪਿਆਰ ਕਰਦਾ ਵਾਂ, ਕਿਉਂਕਿ ਮੇਰਾ ਮੇਰੇ ਅੰਦਰ ਮੇਰੇ ਪੰਜਾਬ, ਮੈਂ ਪੰਜਾਬੀ, ਪੰਜਾਬੀਅਤ ਦਾ ਖੂਨ ਹੈ ਮੇਰੇ ਅੰਦਰ, ਪੰਜਾਬੀ ਹਾਂ ਮੈਂ। ਇਸ ਲਈ ਮੈਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਜਾਣਾ ਚਾਹੁੰਦਾ ਵਾਂ ਲੋਕ ਸਭਾ ਦੇ ਵਿੱਚ ਕਿ ਹੁਣ ਘਬਰਾਉਣ ਦੀ ਲੋੜ ਨਹੀਂ ਹੈਗੀ, ਹਿੰਦੂ ਜੱਟ ਹੈ ਤੁਹਾਡੇ ਨਾਲ। ਇਹੀ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਵਾਂ ਕਿ ਜਿਹੜੇ ਤੁਹਾਨੂੰ ਮੰਤਰੀ ਆਉਂਦੇ ਸੀ ਲੋਲੀਪੋਪ ਦਿੰਦੇ ਸੀ, ਜਾਂ ਤੁਹਾਡੇ ਕੋਲ ਜਿਹੜੇ ਲੀਡਰ ਆਉਂਦੇ ਸੀ ਤੁਹਾਨੂੰ ਲੋਲੀਪੋਪ ਦਿੰਦੇ ਸੀ, ਤੁਸੀਂ ਉਹਨਾਂ ਦੀ ਆਵਾਜ਼ ਨੂੰ ਹੁਣ ਤੁਸੀਂ ਥੋੜ੍ਹੀ ਸੋਚੋ, ਜਨਤਾ ਸੋਚੇਗੀ ਕਿ ਅਸੀਂ ਉਹਨਾਂ ਨੂੰ ਵੋਟ ਪਾਣੀ ਹੈ ਨਹੀਂ ਪਾਣੀ। ਲੈ ਕੇ ਆਓ ਤੁਸੀਂ ਹਿੰਦੂ ਜੱਟ ਨੂੰ। ਮੇਰਾ ਘਰ, ਮੇਰਾ ਦਫ਼ਤਰ ਤੁਹਾਡੇ ਲਈ ਹਮੇਸ਼ਾ ਚੌਵੀ ਘੰਟੇ ਖੁੱਲ੍ਹਾ ਵੈ, ਕਿਉਂਕਿ ਮੈਂ ਇੱਕ ਜਨਤਾ ਦਾ ਨੁਮਾਇੰਦਾ ਬਣਨਾ ਚਾਹੁੰਦਾ। ਮੈਂ ਨੇਤਾ ਨਹੀਂ ਹਾਂ, ਮੈਂ ਬੇਟਾ ਵਾਂ, ਬੇਟਾ, ਠੀਕ ਹੈ ਜੀ। ਮੈਂ ਨੇਤਾ ਨਹੀਂ ਕਹਿਣਾ ਆਪਣੇ ਆਪ ਨੂੰ ਕਦੀ ਵੀ, ਮੈਂ ਤੇ ਹੱਥ ਜੋੜ ਕੇ ਕਹਿਣਾ, ਸਿਰ ਝੁਕਾ ਕੇ ਕਹਿਣਾ ਕਿ ਮੈਂ ਬੇਟਾ ਵਾਂ, ਮੈਂ ਪੰਜਾਬ ਦਾ ਪੁੱਤਰ ਹਾਂ, ਪੰਜਾਬ ਦਾ ਬੇਟਾ ਵਾਂ ਔਰ ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਜਿੱਦਾਂ ਮਰਜ਼ੀ ਮੈਨੂੰ ਮੇਰੀ ਬਾਂਹ ਫੜ ਕੇ ਜਿੱਦਾਂ ਮਰਜ਼ੀ ਕੋਈ ਕੰਮ ਕਰਾਉਣਾ ਤੁਸੀਂ ਆਪ ਕਰਵਾ ਸਕਦੇ ਹੋ, ਤੁਹਾਡਾ ਹੱਕ ਹੈ, ਤੁਸੀਂ ਮੈਨੂੰ ਵੋਟ ਪਾਈ ਹੈ। ਉਹਨਾਂ ਦੀ ਆਵਾਜ਼ ਚੱਕਣ ਲਈ ਮੈਂ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਕਿ ਮੈਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਮੈਨੂੰ ਤੁਸੀਂ ਹੱਕ ਨਾਲ ਕਹਿਣਾ ਕਿ ਮੇਰਾ ਪੁੱਤਰ ਹੈ ਤੂੰ, ਚੱਲ ਮੇਰੇ ਨਾਲ, ਤੈਨੂੰ ਵੋਟ ਪਾਈ ਹੈ ਪੰਜਾਬ ਦੀ ਜਨਤਾ ਨੇ, ਸਾਡੀ ਆਵਾਜ਼ ਲੋਕ ਸਭਾ 'ਚ ਚੱਕ। ਔਰ ਜਿਹੜੇ ਜਿਹੜੇ ਮੰਤਰੀ ਨੇ, ਜਿਹੜੇ ਜਿਹੜੇ ਲੋਕ ਸਭਾ ਲੋਕ ਆਪਣਾ ਮੈਂਬਰ ਆਫ ਪਾਰਲੀਮੈਂਟ ਰਹੇ ਆ, ਮੈਂ ਉਹਨਾਂ ਦੇ ਪੋਥੜੇ ਖੋਲ੍ਹਣੇ ਆ ਕਿ ਤੁਸੀਂ ਕਿਹੜੇ ਕੰਮ ਕੀਤੇ, ਇੰਨਾ ਫੰਡ ਆਇਆ, ਇੰਨਾ ਪੈਸਾ ਆਇਆ ਸਰਕਾਰ ਦਾ, ਤੁਸੀਂ ਕਿੱਥੇ ਯੂਜ਼ ਕੀਤਾ ਮੈਨੂੰ ਦੱਸੋ। ਜਿਹੜੇ ਤੁਹਾਡੇ ਪ੍ਰੋਜੈਕਟ ਸੀ ਅੱਜ ਤੱਕ ਕਦੀ ਕੋਈ ਪਾਸ ਹੋਇਆ? ਤੁਸੀਂ ਤੇ ਹਮੇਸ਼ਾ ਪੰਜਾਬ ਦੀ ਜਨਤਾ ਨਾਲ ਵਿਤਕਰਾ ਕੀਤਾ, ਧੋਖਾ ਕੀਤਾ ਉਹਨਾਂ ਨਾਲ। ਜਿਹੜੇ ਜਿਹੜੇ ਤੁਸੀਂ ਧੋਖੇ ਕੀਤੇ ਆ, ਮੈਂ ਉਹ ਧੋਖੇ ਹੁਣ ਪੰਜਾਬ ਦੀ ਜਨਤਾ ਨਾਲ ਹੋਣ ਨਹੀਂ ਦੇਣੇ। ਪੰਜਾਬ ਦੀ ਜਨਤਾ ਦੇ ਨਾਲ ਅਮਿਤ ਅਰੋੜਾ, ਇੱਕ ਹੀ ਆਵਾਜ਼ ਗੂੰਜੇਗੀ, ਹਿੰਦੂ ਜੱਟ ਅਮਿਤ ਅਰੋੜਾ ਲੁਆਇਨ ਆ ਗਿਆ ਹੁਣ ਲੋਕ ਸਭਾ ਦੇ ਵਿੱਚ। ਵੱਡੇ ਵੱਡੇ ਮੰਤਰੀ ਜਿਹੜੇ ਉੱਥੇ ਹੋਣਗੇ, ਸੋਚਣਗੇ ਕਿ ਪੰਜਾਬ ਦਾ ਸ਼ੇਰ ਅਮਿਤ ਅਰੋੜਾ, ਪੰਜਾਬ ਦਾ ਲੁਆਇਨ ਸ਼ੇਰ ਹੁਣ ਗਰਜੇਗਾ ਲੋਕ ਸਭਾ ਦੇ ਵਿੱਚ, ਜਿਹੜੇ ਪੰਜਾਬ ਦੇ ਹੱਕ ਹੈ ਉਹਨਾਂ ਨੂੰ ਦਵਾ ਕੇ ਰਹੇਗਾ।
ਅੱਜ ਲੋਕ ਸਭਾ ਦੇ ਵਿੱਚ ਅਮਿਤ ਅਰੋੜਾ ਗਰਜੂਗਾ। ਬੀਤੇ ਸਾਲਾਂ ਦੇ ਵਿੱਚ ਪਿੱਛ ਅਗਰ ਕੁਝ ਸਾਲ ਪਿੱਛੇ ਚਲੇ ਜਾਂਦੇ ਹੈਗੇ ਆ, ਕਰੋਨਾ ਆਇਆ ਸੀ, ਕਰੋਨਾ ਦੌਰ ਦੇ ਵਿੱਚ ਲੋਕਾਂ ਨੇ ਪੀਐਮ ਮੋਦੀ ਫੰਡ ਦੇ ਵਿੱਚ ਕਈ ਜਿਹੜੇ ਹੈਗੇ ਆ ਦਾਨ ਦਿੱਤੇ ਸੀਗੇ, ਲੇਕਿਨ ਅੱਜ ਤੱਕ ਉਸ ਦਾਨ ਦੇ ਰੂਪ ਦੇ ਵਿੱਚ ਜਿਹੜੇ ਗਏ ਹੋਏ ਪੈਸਿਆਂ ਦਾ ਜਾਂ ਸਾਡੇ ਟੈਕਸਾਂ ਦੇ ਜਿਹੜੇ ਪੈਸੇ ਹੈਗੇ ਆ, ਅੱਜ ਤੱਕ ਅਮਿਤ ਅਰੋੜਾ ਉਹਨਾਂ ਬਾਰੇ ਤਾਂ ਅਮਿਤ ਅਰੋੜਾ ਨੇ ਕਦੇ ਪੁੱਛਿਆ ਨਹੀਂ ਉਹ।
ਮੈਂ ਉਹੀ ਕਹਿਣਾ ਜੀ ਕਿ ਜਨਤਾ ਜਨਾਰਦਨ, ਜਨਤਾ ਸਾਰਿਆਂ ਨਾਲੋਂ ਵੱਡੀ ਤਾਕਤ, ਜਨਤਾ ਹੀ ਸੱਤਾ ਬਦਲ ਸਕਦੀ ਹੈ, ਜਨਤਾ ਹੀ ਲਿਆ ਸਕਦੀ ਹੈ।
ਜੀ ਜੀ। ਜੀ ਜੀ।
ਅੱਜ ਇਹ ਪੰਜਾਬ ਦਾ ਪੁੱਤਰ, ਪੰਜਾਬ ਦਾ ਸ਼ੇਰ, ਮੈਂ ਤੇ ਇੱਕ ਚੀਜ਼ ਹੋਰ ਵੀ ਲਿਖਾਣੀ ਹੈ, ਪੰਜਾਬ ਦਾ ਸ਼ੇਰ ਅਮਿਤ ਅਰੋੜਾ।
ਜੀ। ਜੀ।
ਪੰਜਾਬ ਦਾ ਸ਼ੇਰ ਕਹਿ ਰਿਹਾ, ਵਾਅਦਾ ਕਰਦਾ ਪੰਜਾਬ ਦੀ ਜਨਤਾ ਨਾਲ। ਮੈਂ ਕਹਿੰਦਾ ਜਿੱਦਾਂ ਦਾ ਮਰਜ਼ੀ ਆ, ਪਰ ਵਾਅਦਾ ਕਰਦਾ ਵਾਂ ਕਿ ਪੰਜਾਬ ਦੇ ਹੱਕਾਂ ਦੀ ਲੜਾਈ ਅਮਿਤ ਅਰੋੜਾ ਹਮੇਸ਼ਾ ਲੜੇਗਾ, ਹਰ ਚੀਜ਼ ਦੇ ਪੋਤੜੇ ਖੋਲੇਗਾ। ਜਦੋਂ ਅਮਿਤ ਅਰੋੜਾ ਲੋਕ ਸਭਾ ਮੈਂਬਰ ਆਫ ਪਾਰਲੀਮੈਂਟ ਮੈਂ ਐਮਪੀ ਬਣੇਗਾ ਔਰ ਹਮੇਸ਼ਾ ਇੱਕੋ ਹੀ ਗੱਲ ਕਰੇਗਾ ਕਿ ਪੰਜਾਬ ਦਾ ਹੱਕ, ਜਿਹੜੇ ਪੰਜਾਬ ਦਾ ਬਣਦਾ ਹੱਕ ਸਰਕਾਰਾਂ ਕੋਲੋਂ ਕਿਉਂ ਕਿਉਂ ਨਹੀਂ ਦਿੱਤਾ ਸਰਕਾਰਾਂ ਨੇ, ਸਰਕਾਰਾਂ ਕੋਲੋਂ ਲੈ ਕੇ ਛੱਡੂੰਗਾ ਬਣਦਾ ਹੱਕ, ਕਿਉਂਕਿ ਮੈਂ ਜਨਤਾ ਦਾ ਭੇਜਿਆ ਹੋਇਆ ਪੁੱਤਰ ਆ ਮੈਂ।
ਜੀ। ਜੀ। ਜੀ।
ਉਹਨਾਂ ਨੇ ਵਿਸ਼ਵਾਸ ਕੀਤਾ ਮੇਰੇ ਤੇ ਕਿ ਅਮਿਤ ਨੂੰ ਅਸੀਂ ਐਮਪੀ ਬਣਾਇਆ ਵੈ, ਸਾਨੂੰ ਵਿਸ਼ਵਾਸ ਹੈ ਕਿ ਅਮਿਤ ਹੁਣ ਗਰਜੇਗਾ ਪੰਜਾਬ ਦਾ ਹੱਕ ਲਈ।
ਜੀ। ਜੀ।
ਔਰ ਮੈਂ ਜਿੰਨੇ ਵੀ ਨੇ, ਇਹ ਨਹੀਂ ਹੈ ਕਿ ਤੁਸੀਂ ਕਹਿੰਦੇ ਹੋ ਮੋਦੀ ਸਾਹਿਬ ਨੇ ਕਰੋਨਾ ਟਾਈਮ ਕੀਤਾ ਜਾਂ ਕੀ ਨਹੀਂ ਕੀਤਾ, ਹਰ ਚੀਜ਼ ਮੋਦੀ ਸਾਹਿਬ ਤੋਂ ਪੁੱਛੀ ਜਾਏਗੀ, ਹਿਸਾਬ ਲਿੱਤੇ ਜਾਣਗੇ ਕਿ ਸਰ ਤੁਸੀਂ ਸਾਡੇ ਦੇਸ਼ ਲਈ ਕੀ ਕੀਤਾ ਸੀ, ਸਾਡੇ ਪੰਜਾਬ ਲਈ ਕੀ ਕੀਤਾ ਸੀ, ਇਹ ਚੀਜ਼ਾਂ ਪੁੱਛੀਆਂ ਜਾਣਗੀਆਂ। ਮੈਨੂੰ ਪੰਜਾਬ ਦੀ ਜਨਤਾ ਨੇ ਭੇਜਿਆ ਵੈ, ਮੈਨੂੰ ਪੰਜਾਬ ਦੇ ਜਿਹੜੇ ਜਨਤਾ ਨਾਲ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਤੁਸੀਂ ਅੱਜ ਤੱਕ ਪੂਰੇ ਨਹੀਂ ਕੀਤੇ ਮੋਦੀ ਸਾਹਿਬ। ਇਹ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਅਮਿਤ ਅਰੋੜਾ ਆਇਆ ਵੈ ਕਿ ਤੁਹਾਨੂੰ ਪੁੱਛਦਾ ਵੈ ਕਿ ਕੀ ਕੀਤਾ ਤੁਹਾਡੀ ਸਰਕਾਰ ਨੇ। ਹਮੇਸ਼ਾ ਪੰਜਾਬ ਨਾਲ ਵਿਤਕਰਾ ਹੀ ਕੀਤਾ ਔਰ ਇਹ ਵਿਤਕਰਾ ਅੱਜ ਅਮਿਤ ਅਰੋੜਾ ਹੋਣ ਨਹੀਂ ਦੇਗਾ। ਇੰਨਾ ਵੱਡਾ ਮੈਂ ਕਹਿੰਦਾ ਹਿੰਦੂ ਸਮਾਜ, ਮੇਰੇ ਸਾਰੇ ਭਾਈਚਾਰੇ, ਮੈਨੂੰ ਵਿਸ਼ਵਾਸ ਹੈ ਕਿ ਇਸ ਵਾਰੀ ਜੇ ਐਮਪੀ ਬਣੇਗਾ ਅਮਿਤ ਅਰੋੜਾ ਹੀ ਬਣੇਗਾ। ਔਰ ਬਹੁਤ ਜਲਦ ਮੇਰੇ ਪੰਜਾਬ ਦੀ ਜਨਤਾ ਦੱਸੇਗੀ ਕਿ ਕਿਹੜੀ ਹੌਟ ਸੀਟ ਤੋਂ ਜਿਹੜੇ ਪੰਜਾਬ 'ਚੋਂ ਅਮਿਤ ਅਰੋੜਾ ਖੜਾ ਹੋਵੇ ਔਰ ਅਮਿਤ ਅਰੋੜਾ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਜਾਵੇ ਔਰ ਪੰਜਾਬ ਦੀ ਤਰੱਕੀ ਕੀਤੀ ਕਰਾਈ ਜਾਵੇ।
ਕਿਹੜੀ ਪਾਰਟੀ ਦੇ ਨਾਲ ਤੁਸੀਂ ਅੱਜ ਤੁਰਨਾ ਚਾਹ ਰਹੇ ਹੋ? ਕਿਹੜੀ ਪਾਰਟੀ ਦੇ ਬਾਰੇ ਤੁਸੀਂ ਸੋਚ ਰਹੇ ਹੋ ਕਿ ਕਿਹੜੀ ਪਾਰਟੀ ਦੇ ਨਾਲ ਲੱਗ ਕੇ ਤੁਸੀਂ ਕੰਮ ਕਰ ਪਾਓਗੇ?
ਮੈਂ ਨਾ ਇੱਕ ਚੀਜ਼ ਮੈਂ ਤਾਂ ਖੁੱਲੀ ਕਹਿਣਾ ਜੀ, ਖੁੱਲੀ ਕਿਤਾਬ ਹੈ ਅਮਿਤ ਅਰੋੜਾ ਖੁੱਲੀ ਕਿਤਾਬ ਜਿਹੜਾ ਵੀ ਆਏਗਾ ਮੈਂ ਖੁੱਲ ਕੇ ਕਹਿਣਾ ਵਾ, ਵਿਚਾਰ ਕੀਤਾ ਜਾਏਗਾ।
ਜੀ। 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 ਜੀ।
ਜੇ ਪਾਰਟੀ ਲੱਗੇਗੀ ਮੈਨੂੰ ਸਹੀ, ਚਾਹੇ ਉਹ ਕੋਈ ਬੀਜੇਪੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਜਿਹੜੀ ਮਰਜ਼ੀ ਹੋਵੇ, ਪਾਰਟੀ ਲੱਗੇਗੀ ਸਹੀ, ਮੇਰੇ ਸਿਧਾਂਤਾਂ ਤੇ ਚੱਲਣਗੇ, ਮੇਰੀ ਸੋਚ ਤੇ ਚੱਲਣਗੇ ਤੇ ਅਮਿਤ ਅਰੋੜਾ ਉਹ ਪਾਰਟੀ ਵੱਲੋਂ ਸੋਚੇਗਾ, ਸੋਚ ਸਮਝ ਕਰੇਗਾ, ਨਹੀਂ ਤੇ ਅਮਿਤ ਅਰੋੜਾ ਆਜ਼ਾਦ, ਠੀਕ ਹੈ ਨਾ ਜੀ, ਆਜ਼ਾਦ ਜ਼ਰੂਰ ਖੜੇਗਾ।
ਜੀ।
ਔਰ ਮੈਨੂੰ ਪਤਾ ਹੈ ਜਨਤਾ ਦਾ ਵਿਸ਼ਵਾਸ, ਜਨਤਾ ਦਾ ਵਿਸ਼ਵਾਸ ਕਦੀ ਅਮਿਤ ਅਰੋੜਾ ਟੁੱਟਣ ਨਹੀਂ ਦੇਗਾ, ਕਿਉਂਕਿ ਜਨਤਾ ਹੀ ਮੈਨੂੰ ਬਣਾਇਆ। ਜੇ ਜਨਤਾ ਨੇ ਮੇਰੀ ਇੰਨੀ ਪਬਲਿਸਿਟੀ ਕੀਤੀ ਹੈ, ਜਨਤਾ ਨੇ ਮੈਨੂੰ ਇੰਨਾ ਬਣਾਇਆ ਵਾ, ਜੇ ਅੱਜ ਮੇਰੇ ਕਰੋੜਾਂ ਅਰਬਾਂ ਫਾਲੋਵਰ ਨੇ, ਮਤਲਬ ਇੰਨਾ ਮੈਨੂੰ ਪਿਆਰ ਮਿਲਦਾ ਵੈ, ਤੇ ਮੈਨੂੰ ਇੰਨਾ ਵਿਸ਼ਵਾਸ ਹੈ ਕਿ ਜੇ ਮੈਂ ਇੱਥੇ ਖੜਨ ਲੱਗਾ ਵਾਂ, ਉਹ ਵੀ ਮੈਨੂੰ ਕਿਸੇ ਆਪਣੇ ਭਾਈਚਾਰੇ ਲੋਕਾਂ ਨੇ ਕਿਹਾ ਵੈ ਕਿ ਅਮਿਤ ਜੀ, ਪ੍ਰਧਾਨ ਜੀ, ਸ਼ੇਰ ਲਾਇਨ ਅਮਿਤ ਅਰੋੜਾ, ਹੁਣ ਤੇਰੀ ਲੋੜ ਹੈ ਪੰਜਾਬ ਨੂੰ, ਹੁਣ ਤੇਰੀ ਗਰਜਨ ਦੀ ਲੋੜ ਹੈ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਜਿਹੜੇ ਨੁਕਸਾਨ ਹੋਏ ਨੇ, ਪੰਜਾਬ ਨੇ ਜਿਹੜਾ ਵਿਤਕਰਾ ਕੀਤਾ ਸਰਕਾਰਾਂ ਨੇ, ਹੁਣ ਤੇਰੀ ਲੋੜ ਹੈ ਕਿ ਤੂੰ ਲੋਕ ਸਭਾ ਜਾ। ਪਿਛਲੀ ਸਰਕਾਰਾਂ ਨੇ ਜੋ ਕੀਤਾ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਬੀਜੇਪੀ ਸੀ, ਉਹਨਾਂ ਤੋਂ ਉਹਨਾਂ ਦਾ ਬਣਦਾ ਹੱਕ ਜਿਹੜਾ ਸਾਡਾ ਪੰਜਾਬ ਦਾ ਉਹ ਲੈ ਕੇ ਛੱਡਣਾ, ਛੱਡਣਾ ਨਹੀਂ, ਲੈ ਕੇ ਦਿਖਾਣਾ ਵੈ ਕਿ ਜਿਹੜੀ ਲੋਕ ਸਭਾ ਦੇ ਵਿੱਚ ਸ਼ੇਰ ਦੀ ਆਵਾਜ਼ ਗੂੰਜੇਗੀ ਨਾ, ਉਹ ਜਿੰਨੇ ਵੀ ਹੋਣਗੇ ਉਹ ਸੁਣਨਗੇ। ਔਰ ਮੈਂ ਸਪੀਕਰ ਸਾਹਿਬ ਨੂੰ, ਲੋਕ ਸਭਾ ਜਿਹੜੇ ਬਣਨਗੇ, ਉਹਨਾਂ ਨੂੰ ਕਹੂੰਗਾ ਕਿ ਮੈਂ ਤੇ ਇੱਕ ਪੰਜਾਬ ਦਾ ਨੁਮਾਇੰਦਾ, ਪੰਜਾਬ ਦਾ ਪੁੱਤਰ ਹਾਂ, ਮੈਂ ਤਾਂ ਉਹਨਾਂ ਦੇ ਬਣਦੇ ਹੱਕ ਲੈਣ ਆਇਆ ਵਾਂ। ਮੈਂ ਉਹਨਾਂ ਵਾਂਗੂ ਨਹੀਂ ਰਾਜਨੀਤੀ ਕਰਨ ਆਇਆ ਜਿਹੜੇ ਪੰਜਾਬ ਦੇ ਚੌਦਾਂ ਮੈਂਬਰ ਆਫ ਪਾਰਲੀਮੈਂਟ ਗਏ ਸੀ ਬਣ ਕੇ, ਜਿਨ੍ਹਾਂ ਨੇ ਅੱਜ ਤੱਕ ਕਦੀ ਕੁਝ ਕੀਤਾ ਹੀ ਨਹੀਂ। ਪਰ ਇਹ ਸ਼ੇਰ ਕਹਿੰਦਾ ਵੈ, ਇਹ ਲੁਆਇਨ ਕਹਿੰਦਾ ਵੈ ਕਿ ਪੰਜਾਬ ਨੂੰ ਪੰਜਾਬ ਦਾ ਬਣਦਾ ਹੱਕ ਚਾਹੀਦਾ ਵੈ, ਨਹੀਂ ਤੇ ਬਿਲਕੁਲ ਮੈਂ ਕਹਿੰਦਾ ਪੰਜਾਬ ਦੀ ਜਨਤਾ ਹੁਣ ਸੋਚੇ ਵਿਚਾਰੇ, ਜੇ ਸ਼ੇਰ ਦਾ ਸਾਥ ਦੇਗੀ ਤੇ ਸ਼ੇਰ ਵੀ ਅਮਿਤ ਪੰਜਾਬ ਦਾ ਸ਼ੇਰ ਲੁਆਇਨ ਉਹਨਾਂ ਦਾ ਸਾਥ ਜ਼ਰੂਰ ਦੇਗਾ।
ਪੰਜਾਬ ਦੇ ਲੋਕਾਂ ਵਾਸਤੇ ਤੁਸੀਂ ਪਹਿਲੇ, ਮਤਲਬ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀਗੇ, ਤੁਸੀਂ ਪਹਿਲੇ ਸਰਕਾਰ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਕਿਹੜੇ ਭਲੇ ਇਹੋ ਜਿਹੇ ਕੀਤੇ ਹੈਗੇ ਆ ਕਿ ਜਿਹੜੇ ਹੁਣ ਤੁਹਾਨੂੰ ਲੋਕ ਜਿਹੜੇ ਵੋਟ ਦੇਣ ਵਾਸਤੇ ਮਜਬੂਰ ਹੋਣਗੇ?
ਪੱਤਰਕਾਰ ਸਾਹਿਬ, ਦੱਸਣ ਦੀ ਲੋੜ ਨਹੀਂ ਹੈਗੀ ਕਿ ਜ਼ਿੰਦਗੀ ਦੀ ਅੱਧੀ ਉਮਰ, ਜੇ ਮੇਰੀ ਅੱਜ ਬਿਆਲੀ ਤਰਤਾਲੀ ਸਾਲ ਦੀ ਉਮਰ ਹੈ, ਮੈਂ ਅੱਧੀ ਉਮਰ ਹੀ ਆਪਣੀ ਦੇਸ਼ ਸੇਵਾ ਦੇ ਵਿੱਚ, ਪੰਜਾਬ ਦੀ ਸੇਵਾ ਦੇ ਵਿੱਚ ਕੱਢੀ ਹੈ ਠੀਕ ਹੈ।
ਜੀ,
ਔਰ ਮੈਨੂੰ ਵਿਸ਼ਵਾਸ ਹੈ ਪੰਜਾਬ ਦੀ ਜਨਤਾ ਤੇ, ਪੰਜਾਬ ਦੀ ਜਨਤਾ ਬਹੁਤ ਪਿਆਰ ਕਰਦੀ ਹੈ। ਔਰ ਮੈਨੂੰ ਪਤਾ ਹੈ ਕਿ ਇਸ ਵਾਰੀ ਜੇ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜੇ ਐਮਪੀ ਬਣਨਾ ਹੈ ਤੇ ਅਮਿਤ ਅਰੋੜਾ ਨੇ ਬਣਨਾ ਹੀ ਬਣਨਾ ਹੈ, ਚਾਹੇ ਜਿੱਥੋਂ ਮਰਜ਼ੀ ਮੈਨੂੰ ਜਨਤਾ ਜਿਹੜੀ ਮਰਜ਼ੀ ਸੀਟ ਕਹੇਗੀ। ਤੁਹਾਡੇ ਚੈਨਲ ਰਾਹੀਂ ਵੀ ਕਮੈਂਟ ਰਾਹੀਂ ਦੱਸਿਆ ਜਾਏਗਾ ਕਿ ਅਮਿਤ ਅਰੋੜਾ ਦੀ ਅੱਜ ਇਸ ਸੀਟ ਤੋਂ ਲੋੜ ਹੈ, ਅਮਿਤ ਅਰੋੜਾ ਦੀ ਅੱਜ ਇਸ ਸੀਟ ਤੋਂ ਲੋੜ ਹੈ, ਠੀਕ ਹੈ ਜੀ। ਬਾਕੀ ਤੁਹਾਡੇ ਚੈਨਲ ਰਾਹੀਂ ਮੈਂ ਦੱਸ ਵੀ ਦਿੱਤਾ ਕਿ ਕਿਹੜੀ ਪਾਰਟੀ ਹੈ, ਵਿਚਾਰ ਕੀਤੇ ਜਾਣਗੇ। ਔਰ ਮੈਂ ਜਿੱਥੇ ਜਨਤਾ ਜਨਾਰਦਨ ਕਹੇਗੀ, ਜਿੱਥੋਂ ਜਨਤਾ ਮੈਨੂੰ ਖੜਾ ਕਰੇਗੀ, ਕਿ ਅੱਜ ਤੂੰ ਇਸ ਸੀਟ ਤੋਂ ਖੜਾ ਹੋਣਾ, ਮੈਂ ਉਸੇ ਸੀਟ ਤੋਂ ਖੜਾ ਹੋਊਂਗਾ। ਇਹ ਨਹੀਂ ਹੈ ਕਿ ਜਿਹੜੇ ਜ਼ਿਲ੍ਹੇ 'ਚੋਂ ਮੈਂ ਖੜਾ ਹੋਊਂਗਾ ਮੈਂ ਉਹਦੀ ਸੇਵਾ ਨਾ, ਮੈਂ ਪੂਰੇ ਪੰਜਾਬ ਦੀ ਆਵਾਜ਼ ਚੱਕੂੰਗਾ, ਕਿਉਂਕਿ ਮੈਂ ਮੇਰਾ ਪੰਜਾਬ ਹੱਸਦਾ ਵਸਦਾ ਹੈ, ਮੇਰਾ ਪੰਜਾਬ ਬਿਲਕੁਲ ਗੋਲਡ ਹੈ, ਸੋਨੇ ਦੀ ਚਿੜੀਆ ਵੈ।
ਜੀ। ਜੀ।
ਮੈਨੂੰ ਮਾਣ ਹੈ ਕਿ ਮੇਰੇ ਪੰਜਾਬ ਸੋਨੇ ਚਿੜੀਆ, ਉਹਦੀ ਆਵਾਜ਼ ਜਿਹੜਾ ਉਹਦਾ ਬਣਦਾ ਹੱਕ ਹੈ, ਮੈਂ ਪੰਜਾਬ ਦੀ ਜਨਤਾ ਨੂੰ ਦਵਾ ਕੇ ਰਹੂੰਗਾ।
ਜੀ।
ਔਰ ਮੈਨੂੰ ਪਤਾ ਵੈ ਕਿ ਮੇਰੇ ਅੰਦਰ ਮੇਰਾ ਪੰਜਾਬ ਪੰਜਾਬੀਅਤ ਦਾ ਖੂਨ ਹੈ ਔਰ ਪੰਜਾਬ ਦੀ ਜਨਤਾ ਤੇ ਮੈਨੂੰ ਵਿਸ਼ਵਾਸ ਵੀ ਹੈ ਕਿ ਇਸ ਵਾਰੀ ਜੇ ਉਹਨਾਂ ਨੇ ਮੂਡ ਵੀ ਮਨ ਵੀ ਬਣਾ ਲਿਆ, ਤੁਹਾਡੇ ਚੈਨਲ ਰਾਹੀਂ ਪਤਾ ਲੱਗ ਵੀ ਜਾਏਗਾ ਕਿ ਕਿੱਦਾਂ ਪੰਜਾਬ ਦੀ ਜਨਤਾ ਨਾਲ ਖੜਦੀ ਹੈ, ਕਿੱਦਾਂ ਜਵਾਬ ਦਿੰਦੀ ਹੈ, ਕਿਉਂਕਿ ਇਹ ਜਨਤਾ ਦੇ ਵਿੱਚੋਂ ਆਵਾਜ਼ ਆਈ ਹੈ ਕਿ ਅਬ ਕੀ ਬਾਰ ਅਮਿਤ ਅਰੋੜਾ, ਅਬ ਕੀ ਬਾਰ ਅਮਿਤ ਅਰੋੜਾ, ਮਤਲਬ ਜਨਤਾ ਦੇ ਵਿੱਚੋਂ ਆਵਾਜ਼ ਆਈ ਹੈ ਕਿ ਤੁਹਾਡੀ ਲੋੜ ਹੈਗੀ ਹੈ, ਇਸ ਵਾਰ ਤੁਸੀਂ ਜ਼ਰੂਰ ਖੜੇ ਹੋਵੋ ਤਾਂ ਕਿ ਸਾਡੇ ਪੰਜਾਬ ਦੀ ਆਵਾਜ਼ ਚੱਕਣ ਲਈ ਸਾਡੇ ਪੰਜਾਬ ਦਾ ਸ਼ੇਰ, ਪੰਜਾਬ ਦਾ ਲਾਇਨ ਅਮਿਤ ਅਰੋੜਾ ਜ਼ਰੂਰ ਜਾਵੇ।
ਜੀ। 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 ਸਰ, ਇਲੈਕਸ਼ਨ ਤਾਂ ਹਾਲੇ ਦੂਰ ਹੈ। ਹੁਣ ਦੇਖਣਾ ਇਹ ਹੈਗਾ ਕਿ ਤੁਹਾਡੀ ਵੀਡੀਓ ਚੱਲਣ ਤੋਂ ਬਾਅਦ ਕਿੰਨੇ ਕੁ ਲੋਕ ਤੁਹਾਡਾ ਸਾਥ ਦੇਣਗੇ, ਕਿੰਨੇ ਕੁ ਲੋਕ ਤੁਹਾਡੀ ਵੀਡੀਓ ਦੇ ਉੱਤੇ ਗਲਤ ਕਮੈਂਟ ਕਰਦੇ ਆ ਜਾਂ ਸਹੀ ਕਮੈਂਟ ਕਰਦੇ ਆ, ਇਹ ਹੁਣ ਦੇਖਣਾ ਬਾਕੀ ਰਹੂਗਾ ਵੀਡੀਓ ਚੱਲਣ ਤੋਂ ਬਾਅਦ। ਔਰ ਜਿਹੜੇ ਅਮਿਤ ਅਰੋੜਾ ਜੀ ਨੂੰ ਪਿਆਰ ਕਰਦੇ ਆ ਜਾਂ ਜੋ ਵੀ ਇਹਨਾਂ ਇਹਨਾਂ ਬਾਰੇ ਜਿਹੜੇ ਵਿਚਾਰ ਹੈਗੇ ਆ, ਆਪਣੇ ਵਿਚਾਰ ਤੁਸੀਂ ਕਮੈਂਟਾਂ ਰਾਹੀਂ ਸਾਂਝੇ ਜ਼ਰੂਰ ਕਰੋ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ ਅਮਿਤ ਕੁਮਾਰ ਦੀ ਰਿਪੋਰਟ, Punjab Aab Tak.